ਹਾਂਜੀ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਿਤਾ ਮਾਤਾ ਸਹਿਦੇਵ ਜੀ, ਸਿੰਘੋ ਸ਼ਹੀਦੋ। ਨਮਾ ਸਹਿਦੇਵਾ, ਨਮਾ ਅਜੀਤ ਕੌਰ, ਨਮਾ ਸੁੰਦਰ ਕੌਰ, ਨਮਾ ਗੁੱਜਰ ਕੌਰ ਜੀ, ਮਹਾਰਾਜ ਪਾਤਸ਼ਾਹ ਦਸਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ। ਸੋ ਆਓ ਗੁਰੂ ਕੇ ਪਿਆਰਿਓ, ਗੁਰਬਾਣੀ ਦੇ ਨਾਲ ਜੁੜੀਏ, ਆਪਣੀ ਪਾਵਰ ਨੂੰ, ਆਪਣੇ ਔਰੇ ਨੂੰ ਬਹੁਤ ਜ਼ਿਆਦਾ ਮਜ਼ਬੂਤ ਬਣਾਈਏ। ਕਦੇ ਵੀ ਤੁਸੀਂ ਗੁਰਬਾਣੀ ਦਾ ਖਹਿੜਾ ਨਹੀਂ ਛੱਡਣਾ, ਕਦੇ ਵੀ ਤੁਸੀਂ ਵਾਹਿਗੁਰੂ ਸਿਮਰਨ ਤੋਂ ਦੂਰ ਨਹੀਂ ਹੋਣਾ। ਦੁਨੀਆ ਇੱਧਰ ਦੀ ਜਾਂ ਉੱਧਰ ਦੀ ਕਿਸੇ ਪਾਸੇ ਚਲੀ ਜਾਵੇ, ਤੁਸੀਂ ਜਿੱਧਰ ਨੂੰ ਸਾਡਾ ਗੁਰੂ ਖੜਾ ਹੈ, ਜਿੱਧਰ ਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਸ਼ਾਰਾ ਕੀਤਾ ਕਿ ਇੱਧਰ ਨੂੰ ਚੱਲਣਾ ਹੈ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨ ਜ਼ੋਰ ਨਾਲ ਫੜੋ, ਦਸ਼ਮੇਸ਼ ਪਿਤਾ ਦੇ ਧਿਆਨ ਵਿੱਚ ਰਹੋ, ਮਾਤਾ ਸਾਹਿਬ ਦੇਵਾ ਨੂੰ ਯਾਦ ਕਰੋ। ਜਦੋਂ ਤੁਸੀਂ ਤੁਸੀਂ ਗੁਰੂ ਦੇ ਚਰਨ ਯਾਦ ਵਿੱਚ ਕਿੰਨੀ ਕੁ ਸ਼ਕਤੀ ਹੈ। ਹੁਣ ਤੁਸੀਂ ਇਸ ਤਰ੍ਹਾਂ ਦੇਖੋ, ਜਦੋਂ ਤੁਸੀਂ ਨਾ ਆਪਣੇ ਦੁਸ਼ਮਣ ਨੂੰ ਯਾਦ ਕਰਦੇ ਹੋ, ਜਿਹੜਾ ਤੁਹਾਡੇ ਨਾਲ ਈਰਖਾ ਕਰਦਾ ਹੈ, ਵਿਰੋਧ ਕਰਦਾ ਹੈ, ਜਦੋਂ ਤੁਸੀਂ ਉਹਨੂੰ ਯਾਦ ਕਰੋਗੇ ਤਾਂ ਤੁਹਾਡੇ ਅੰਦਰ ਜ਼ਹਿਰ ਬਣਨੀ ਸ਼ੁਰੂ ਹੋ ਜਾਵੇਗੀ, ਈਰਖਾ। ਤਾਂ ਤੁਸੀਂ ਆਪਣੇ ਆਪ ਨੂੰ ਤਕਲੀਫ ਮਹਿਸੂਸ ਕਰੋਗੇ, ਕ੍ਰੋਧ। ਜਦੋਂ ਕਿਉਂਕਿ ਉਹ ਜਿਹੜਾ ਦੁਸ਼ਮਣ ਹੈ ਤੁਹਾਡਾ ਨਾ, ਉਹ ਤੁਹਾਨੂੰ ਹੋਰ ਨਿਗਾਹ ਨਾਲ ਦੇਖਦਾ ਵੀ ਇਹਨੂੰ ਮੈਂ ਖਤਮ ਕਰ ਦੇਵਾਂ, ਇਹ ਮੇਰੇ ਅੱਗੇ ਕਿਉਂ ਫਿਰਦਾ, ਇਹ ਦੁਨੀਆ ਤੇ ਕਿਉਂ ਹੈ, ਇਹ ਹੋਣਾ ਨਹੀਂ ਚਾਹੀਦਾ। ਉਹਦੀਆਂ ਤਰੰਗਾਂ ਤੁਹਾਡੇ ਤੱਕ ਪਹੁੰਚਦੀਆਂ ਨੇ। ਜਦੋਂ ਤੁਸੀਂ ਗੁਰੂ ਨੂੰ ਯਾਦ ਕਰੋਗੇ, ਗੁਰੂ ਹਮੇਸ਼ਾ ਤੁਹਾਡਾ ਭਲਾ ਸੋਚਦਾ ਹੈ। ਤੁਹਾਨੂੰ ਪਤਾ ਹੈ ਕਿ ਗੁਰੂ ਮੇਰਾ ਭਲਾ ਸੋਚਦਾ ਹੈ। ਗੁਰੂ ਬਾਰੇ ਤੁਹਾਡੇ ਖਿਆਲ, ਤੁਹਾਡੇ ਮਨ ਦੀਆਂ ਤਰੰਗਾਂ ਗੁਰੂ ਤੱਕ ਪਹੁੰਚਦੇ ਨੇ। ਸੱਚੇ ਪਾਤਸ਼ਾਹ ਮਹਾਰਾਜ, ਲੇਖੈ ਕਤ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ਣ ਨਾਨਕ ਪਾਰ ਉਤਾਰ। ਜੇ ਮਹਾਰਾਜ ਕਹਿੰਦੇ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰ ਸਾਡੇ ਵਾਸਤੇ ਈਸਰ ਹੈ, ਗੁਰ ਬਰਮਾ ਹੈ ਸਾਡੇ ਵਾਸਤੇ, ਗੁਰ ਪਾਰਬਤੀ ਮਾਈ, ਗੁਰ ਸਾਡੇ ਵਾਸਤੇ ਗੁਰੂ, ਗੁਰਦੇਵ ਮਿਤਾ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ, ਗੁਰਦੇਵ ਸਖਾ ਗਿਆਨ ਭੰਜਨ, ਗੁਰਦੇਵ ਬੰਧੁ ਸੋਦਰਾ, ਗੁਰਦੇਵ ਦਾਤਾ ਹਰਨਾਮ ਦੇਸਾ, ਗੁਰਦੇਵ ਮੰਤਰ ਨੋਤਰਾ, ਗੁਰਦੇਵ ਸਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸਪਰਾ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਥ ਕਰਾ, ਗੁਰਦੇਵ ਆ ਜੁਗਾ ਗੁਰਦੇਵ ਮੰਤ ਮੰਤਰ ਹਰਿ, ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਾਂ ਮੂੜ ਪਾਪੀ ਜਿਤ ਲਗ ਤਲਾ ਲਗ ਤਰਾ।
ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ, ਗੁਰੂ ਨੂੰ ਨਮਸਕਾਰ ਕਰੀਏ। ਸੋ ਗੁਰੂ ਸਾਡੇ ਵਾਸਤੇ ਮਾਤਾ ਹੈ, ਪਿਤਾ ਹੈ, ਪਾਪਾਂ ਨੂੰ ਹਰਨ ਵਾਲਾ ਹੈ, ਪਤਿਤਾਂ ਨੂੰ ਉਧਾਰਨ ਵਾਲਾ ਹੈ, ਗੁਰਦੇਵ ਤੀਰਥ ਵੀ ਹੈ, ਸਭ ਕੁਛ ਹੈ। ਜਦ ਤੁਸੀਂ ਗੁਰੂ ਨੂੰ ਯਾਦ ਕਰੋਗੇ ਨਾ, ਤੁਹਾਡੇ ਅੰਦਰ ਐਨਰਜੀ ਬਣਨੀ ਸ਼ੁਰੂ ਹੋ ਜਾਊਗੀ ਅਤੇ ਗੁਰੂ ਤੇ ਤੁਹਾਡੀਆਂ ਤਰੰਗਾਂ ਇੱਕਮਿਕ ਹੋ ਜਾਣਗੀਆਂ, ਆਨਲਾਈਨ ਹੋ ਜਾਓਗੇ ਤੁਸੀਂ ਇੱਕ ਦੂਜੇ ਨਾਲ, ਗੁਰੂ ਦੇ ਨਾਲ। ਐਡੀ ਸ਼ਕਤੀ ਹੈ ਗੁਰੂ ਦੇ ਵਿੱਚ। ਸੋ ਕਹਿਣ ਦਾ ਭਾਵ ਗੁਰੂ ਦੀ ਯਾਦ, ਜਦੋਂ ਗੁਰੂ ਨੂੰ ਤੁਸੀਂ ਯਾਦ ਕਰੋਗੇ, ਦਸ਼ਮੇਸ਼ ਪਿਤਾ ਨੂੰ ਯਾਦ ਕਰੋਗੇ, ਗੁਰੂ ਨਾਨਕ ਨੂੰ ਯਾਦ ਕਰੋਗੇ, ਮਹਾਰਾਜ ਨੂੰ, ਤਾਂ ਨਾਲ ਦੀ ਨਾਲ ਉਹਨਾਂ ਦੀ ਐਨਰਜੀ ਤੁਹਾਡੇ ਵਿੱਚ ਆਉਣੀ ਸ਼ੁਰੂ ਹੋ ਜਾਏਗੀ। ਮਹਿਸੂਸ ਕਰਕੇ ਤੁਸੀਂ ਦੇਖਿਓ ਇਕੱਲੇ ਬੈਠ ਕੇ। ਸੋ ਆਪਾਂ ਇਸ ਤਰ੍ਹਾਂ ਯਾਦ ਕਰਿਆ ਕਰੋ ਗੁਰੂ ਨੂੰ। ਮਹਾਰਾਜ ਪਾਸ ਦਸਮ ਗ੍ਰੰਥ ਮਹਾਰਾਜ, ਦਸਮ ਮਹਾਰਾਜ ਦੀ ਦਸ਼ਮੇਸ਼ ਪਿਤਾ ਦੀ ਬਾਣੀ ਵੱਧ ਤੋਂ ਵੱਧ ਪੜ੍ਹੋ। ਚੰਡੀ ਦੀ ਵਾਰ, ਉਗਰਦੰਤੀ, ਸ਼ਸਤਰ ਨਾਮ ਮਾਲਾ, ਭਗਉਤੀ ਸਤੋਤਰ, ਬ੍ਰਹਮ ਕਵਚ, ਜਿੰਨਾ ਤੁਸੀਂ ਪੜ੍ਹੋਗੇ, ਸ਼ਸਤਰ ਨਾਮ ਮਾਲਾ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਇੰਨੀ ਜ਼ਿਆਦਾ ਤਾਕਤ ਹੈ ਨਾ, ਤੁਹਾਡੇ ਸਰੀਰ ਦੀ ਐਨਰਜੀ ਬਹੁਤ ਜ਼ਿਆਦਾ ਵੱਧ ਜਾਏਗੀ, ਤੁਹਾਡਾ ਔਰਾ ਆਲੇ ਦੁਆਲੋਂ ਬਹੁਤ ਜ਼ਿਆਦਾ ਵਿਕਾਸ ਵਿੱਚ ਹੋਊਗਾ। ਇੰਨੀ ਸ਼ਕਤੀ ਹੈ ਚੰਡੀ ਦੀ ਵਾਰ ਵਿੱਚ, ਬਹੁਤ ਸ਼ਕਤੀ ਹੈ। ਜਿੰਨਾ ਪੜ੍ਹੋਗੇ ਤੁਹਾਨੂੰ ਮਹਿਸੂਸ ਹੋਏਗਾ, ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ, ਕਿਸੇ ਤਾਕਤ ਨੂੰ ਅਸੀਂ ਯਾਦ ਕੀਤਾ ਹੈ, ਕਿਸੇ ਐਨਰਜੀ ਨੂੰ ਯਾਦ ਕੀਤਾ ਹੈ, ਗੁਰੂ ਨੂੰ ਯਾਦ ਕੀਤਾ ਹੈ। ਸੋ ਆਪਾਂ ਮਹਾਰਾਜ ਕਿਰਪਾ ਕਰਨ ਕੁਛ ਦਿਨਾਂ ਤੱਕ ਚੰਡੀ ਦੀ ਵਾਰ ਦਾ ਅਖੰਡ ਪਾਠ ਸ਼ੁਰੂ ਕਰਾਂਗੇ। ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਤੁਸੀਂ ਨਾ ਕੋਈ ਚੌਪਈ ਸਾਹਿਬ ਦੇ ਪਾਠ ਸ਼ੁਰੂ ਕਰ ਲਵੋ, ਕੋਈ ਚੰਡੀ ਦੀ ਵਾਰ ਦੇ, ਕੋਈ ਉਗਰਦੰਤੀ ਦੇ, ਕੋਈ ਬ੍ਰਹਮ ਕਵਚ ਦੇ, ਤੇ ਜਿਹੜੇ ਹੁਣ ਇੱਕ ਦੋ ਦਿਨਾਂ ਸ਼ੁਰੂ ਕਰ ਲੈਣਗੇ। ਚੰਡੀ ਦੀ ਵਾਰ ਦਾ ਅਖੰਡ ਪਾਠ ਕਰਕੇ ਤੁਹਾਡੇ ਸਾਰਿਆਂ ਦੀ ਅਸੀਂ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਮਹਾਰਾਜ, ਜਿਹੜੇ ਇੱਕ ਦੋ ਦਿਨਾਂ ਤੋਂ ਸ਼ਬਦ ਜਪ ਰਹੇ ਨੇ, ਭਜਨ ਕਰ ਰਹੇ ਨੇ, ਸੱਚੇ ਪਾਤਸ਼ਾਹ ਮਹਾਰਾਜ, ਤੇ ਸਾਡੇ ਨਾਲ ਜੁੜੇ ਹੋਏ ਨੇ YouTube ਰਾਹੀਂ, ਇਸ ਤਰ੍ਹਾਂ ਵੀਡੀਓ ਰਾਹੀਂ, ਸੱਚੇ ਪਾਤਸ਼ਾਹ ਉਹਨਾਂ ਦਾ ਭਲਾ ਕਰਿਓ, ਉਹਨਾਂ ਦਾ ਪਾਠ ਸਿਮਰਨ ਕੀਤਾ ਜਾਣੀ ਕਿ ਮਨਜ਼ੂਰ ਕਰਿਓ ਸੱਚੇ ਪਾਤਸ਼ਾਹ, ਉਹਨਾਂ ਦੇ ਕਾਰਜ ਸਵਾਰਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਆਪਾਂ ਬੇਨਤੀ ਕਰਾਂਗੇ, ਤੁਹਾਡਾ ਵੀ ਭਲਾ ਹੋਵੇਗਾ ਤੇ ਸਾਡਾ ਵੀ ਭਲਾ ਹੋਵੇਗਾ। ਗੁਰੂ ਨੂੰ ਜਿਸ ਤਰ੍ਹਾਂ ਮਰਜ਼ੀ ਯਾਦ ਕਰੋ, ਰਲ ਮਿਲ ਕੇ ਆਪਾਂ ਨੇ ਗੁਰੂ ਨੂੰ ਯਾਦ ਕਰਨਾ, ਗੁਰੂ ਨੇ ਚੜ੍ਹਦੀ ਕਲਾ ਬਖਸ਼ਣੀ ਹੈ। ਇਸ ਤਰ੍ਹਾਂ ਦੇ ਬੜੇ ਕਾਰਜ ਹੁੰਦੇ ਲੋਕਾਂ ਦੇ, ਪਰ ਕਦੇ ਵੀ ਆਪਦੇ ਅੰਦਰ ਨੈਗੇਟਿਵ ਸੋਚ ਨਾ ਆਉਣ ਦਿਓ ਵੀ ਗੁਰੂ ਮਹਾਰਾਜ ਦਾ ਕਾਰਜ ਕਰੇਗਾ ਪਤਾ ਨਹੀਂ, ਪਤਾ ਨਹੀਂ ਕਰੇਗਾ ਪਤਾ ਨਾ, ਨਾ ਨਾ ਨਾ। ਗੁਰੂ ਨੂੰ ਮਾਤਾ ਪਿਤਾ ਸਮਝ, ਜਿਵੇਂ ਆਪਾਂ ਨੂੰ ਗੁਰੂ ਦੇ ਉੱਤੇ ਮਾਤਾ ਪਿਤਾ ਤੇ ਵਿਸ਼ਵਾਸ ਹੁੰਦਾ ਨਾ ਵੀ ਮਾਂ ਤੋਂ ਚੀਜ਼ ਆਪਾਂ ਨੇ ਲਈ ਲੈਣੀ ਹੈ, ਪਿਓ ਤੋਂ ਆਪਾਂ ਨੇ, ਪਿਤਾ ਤੋਂ ਆਪਾਂ ਨੇ ਚੀਜ਼ ਲਈ ਲੈਣੀ ਹੈ। ਇਸ ਤਰ੍ਹਾਂ ਮਹਾਰਾਜ ਜਿਵੇਂ ਮਹਾਰਾਜ ਕਹਿੰਦੇ ਗੁਰਦੇਵ ਮਾਤਾ ਗੁਰਦੇਵ ਪਿਤਾ, ਫਿਰ ਮਹਾਰਾਜ ਨੂੰ ਕਹੋ ਸੱਚੇ ਪਾਤਸ਼ਾਹ ਤੁਸੀਂ ਸਾਡੇ ਮੇਰਾ ਜਿਹੜਾ ਮੇਰਾ ਸਰੀਰਕ ਤੌਰ ਤੇ ਮਾਤਾ ਪਿਤਾ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਮਹਾਰਾਜ, ਉਹ ਤਾਂ ਮੇਰੀਆਂ ਮੰਗਾਂ ਪੂਰੀਆਂ ਕਰਦੇ ਨੇ, ਤੁਸੀਂ ਕਹਿੰਦੇ ਹੋ ਕਿ ਗੁਰਦੇਵ ਮਾਤਾ ਪਿਤਾ ਹੈ, ਫਿਰ ਮਹਾਰਾਜ ਜੇ ਮਾਤਾ ਪਿਤਾ ਵਾਲੇ ਗੁਣ ਤੁਹਾਡੇ ਵਿੱਚ ਹੋਣੇ ਚਾਹੀਦੇ ਨੇ। ਮਹਾਰਾਜ ਤੁਸੀਂ ਮੇਰੀ ਮਾਂ ਹੋ, ਮੇਰੀ ਮੰਗ ਪੂਰੀ ਕਰੋ, ਮੇਰੀ ਆਸ ਪੂਰੀ ਕਰੋ। ਤੁਸੀਂ ਸਾਡੇ ਪਿਤਾ ਹੋ, ਪਿਤਾ ਵਾਲਾ ਫਰਜ਼ ਨਿਭਾਓ। ਮਹਾਰਾਜ ਤੁਹਾਡੇ ਬਚਨ, ਤੁਹਾਡਾ ਬਚਨ ਕਦੇ ਝੂਠਾ ਨਹੀਂ ਹੁੰਦਾ। ਗੁਰੂ ਜੀ ਜੇ ਤੁਸੀਂ ਪਿਤਾ ਹੋ ਨਾ, ਪਿਤਾ ਅਖਵਾਉਂਦੇ ਹੋ, ਫਿਰ ਦਸਵੇਂ ਪਾਤਸ਼ਾਹ ਨੂੰ ਤਾਂ ਆਪਾਂ ਨੇ ਪਿਤਾ ਮੰਨਿਆ ਹੀ ਹੈ। ਆਪਣੀ ਝੋਲੀ ਖਾਲੀ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਾਂ ਨੂੰ ਪੁੱਤਰ ਬਣਾਇਆ, ਤਾਂ ਕਰਕੇ ਪਿਤਾ ਕਹਿੰਦੇ ਹਾਂ ਆਪਾਂ। ਮਹਾਰਾਜ ਜੇ ਤੁਸੀਂ ਜਦੋਂ ਸੰਸਾਰੀ ਮਾਤਾ ਪਿਤਾ ਸਾਡੀਆਂ ਆਸਾਂ ਪੂਰੀਆਂ ਕਰਦੇ ਨੇ, ਤੁਸੀਂ ਤਾਂ ਮਹਾਰਾਜ ਖੰਡਾਂ ਬ੍ਰਹਮੰਡਾਂ ਲੋਕ ਪਰਲੋਕ ਦੇ ਸਾਰੇ ਭਵਨਾਂ ਦੇ ਸਾਰੇ ਖਰਮ ਬ੍ਰਹਮੰਡਾਂ ਦੇ ਮਾਲਕ ਹੋ ਮਹਾਰਾਜ, ਤੁਹਾਡੇ ਵਾਸਤੇ ਆਸਾਂ ਮਨੋਰਥ ਪੂਰੇ ਕਰਨੇ ਕੀ ਗੱਲ ਹੈ। ਪਰ ਗੁਰੂ ਦੀ ਸੇਵਾ ਕਰਕੇ, ਗੁਰੂ ਦਾ ਸਿਮਰਨ ਕਰਕੇ ਨਾ ਉਹਨੂੰ ਉਹਨੂੰ ਉਹਦੇ ਨਾਲ ਪ੍ਰੀਤ ਪਾ ਲਈਏ, ਉਹਦੀ ਖੁਸ਼ੀ ਲੈ ਲਈਏ ਪਹਿਲਾਂ ਵੀ ਹਾਂ ਇਹ ਤਾਂ ਸਿਮਰਨ ਕਰਦਾ ਵੀ ਮੇਰਾ ਕਹਿਣਾ ਮੰਨਦਾ। ਤੇ ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਮਹਾਰਾਜ ਕਹਿੰਦੇ ਆਨੰਦ ਸਾਹਿਬ ਦੇ ਵਿੱਚ ਵੀ ਅਸੀਂ ਗੁਰੂ ਨੇ ਹੁਕਮ ਕਰਤਾ ਵੀ ਤੁਸੀਂ ਬਾਣੀ ਗਾਓ ਭਾਈ, ਬਾਣੀ ਪੜ੍ਹੋ, ਜਪ ਕਰੋ। ਹੁਕਮ ਮੰਨ ਲਿਆ, ਬਾਣੀ ਪੜ੍ਹੀ ਗਈ, ਫਿਰ ਮਹਾਰਾਜ ਖੁਸ਼ ਹੁੰਦਾ, ਹਾਂ ਇਹਨੇ ਭਾਈ ਕਹਿਣਾ ਮੰਨਿਆ। ਫਿਰ ਮਾਤਾ ਪਿਤਾ ਵਾਂਗੂ ਗੁਰੂ ਖੁਸ਼ ਹੋ ਜਾਂਦਾ ਤੇ ਆਪਣੀ ਚੜ੍ਹਦੀ ਕਲਾ ਕਰੂਗਾ। ਸੱਚੇ ਪਾਤਸ਼ਾਹ ਮਹਾਰਾਜ ਸੋ ਅੱਜ ਤੋਂ ਸ਼ੁਰੂ ਕਰ ਦਿਓ ਦਸਮ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ, ਜਾਂ ਚੌਪਈ ਸਾਹਿਬ ਕਰੋ, ਵੱਧ ਤੋਂ ਵੱਧ ਬ੍ਰਹਮ ਕਵਚ ਕਰ ਲਓ, ਅਖਾ ਕੀ ਆਪਣੇ ਚੰਡੀ ਦੀ ਵਾਰ, ਉਗਰਦੰਤੀ, ਦਸਮ ਗ੍ਰੰਥ ਦੀ ਬਾਣੀ ਵੱਧ ਪੜ੍ਹਿਆ ਕਰੋ, ਮਹਾਰਾਜ ਚੜ੍ਹਦੀ ਕਲਾ ਕਰਨਗੇ। ਸੱਚੇ ਪਾਤਸ਼ਾਹ ਮਹਾਰਾਜ ਬਹੁਤ ਬਹੁਤ ਕਿਰਪਾ ਕਰਨਗੇ। ਤੁਹਾਡੀ ਵੀ ਅਰਦਾਸ ਬੇਨਤੀ ਕਰਾਂਗੇ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ। ਤੁਸੀਂ ਜਾਪ ਸ਼ੁਰੂ ਸ਼ੁਰੂ ਕਰੋ ਕਿਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।